ਕਿ ਨਾ ਤੁਹਾਨੂੰ ਹਾਸਾ ਵੀ ਆਊਗਾ ਤੇ ਤੁਸੀਂ ਇਹ ਵੀ ਸੋਚੋਗੇ ਕਿ ਜੇਕਰ ਪੈਟਰੋਲ ਦੀ ਕਿੱਲਤ ਤੇ ਲੋਕ ਇੰਨੇ ਪਰੇਸ਼ਾਨ ਨੇ, ਜੇਕਰ ਕਿਤੇ ਪਾਣੀ ਮੁੱਕ ਗਿਆ, ਦੇਖ ਲਓ ਕੀ ਹਾਲ ਹੋਊਗਾ। ਇਹ ਫਿਰੋਜ਼ਪੁਰ ਦੀ ਵੀਡੀਓ ਆ ਤੇ ਬੰਦਾ ਨਾ ਪੈਟਰੋਲ ਭਰਵਾਉਣ ਨੂੰ ਉਹਨੂੰ ਕੋਈ ਬੋਤਲ ਨਹੀਂ ਲੱਭੀ। ਦੇਖੋ, ਮੋਟਰਸਾਈਕਲ ਦੀ ਟੈਂਕੀ ਹੀ ਅਗਲਾ ਚੱਕ ਲਿਆ, ਪੱਟ ਲਿਆ, ਜੋ ਕਹਿ ਲਓ। ਆ ਦੇਖੋ ਤੁਸੀਂ, ਉਹ ਪੰਪ ਵਾਲਾ ਬੰਦਾ ਵੀ ਹੱਸਿਆ, ਪਰ ਇਹ ਇਹ ਬੜੀ ਇੱਕ ਸੋਚਣ ਵਾਲੀ ਗੱਲ ਆ, ਜੇ ਪਾਣੀ ਮੁੱਕ ਗਿਆ ਕੀ ਹੋਊਗਾ, ਦੇਖੋ ਤੁਸੀਂ। ਔਰ ਤੁਹਾਡੇ ਲਈ ਏਰੀਆ 'ਚ ਕੀ ਹਾਲ ਆ, ਆਹ ਦੇਖ ਲਓ ਤੁਸੀਂ ਵੀਡੀਓ, ਟੈਂਕੀ ਚੱਕ ਲਿਆ ਪਤੰਦਰ, ਆਹ ਦੇਖ ਲਓ ਤੁਸੀਂ, ਦੇਖੋ।
ਕਰ ਟੈਂਕੀ ਕਰ ਗਾ ਆ, ਟੈਂਕੀ 'ਚ ਪਾਓ ਯਾਰ ਮੁੰਡੇ।
ਕਿੱਲਤ ਹੈ, ਤਸਵੀਰਾਂ ਨੇ, ਹਰ ਪੰਜਾਬ ਦੇ ਸ਼ਹਿਰ ਦੀ ਇਹੋ ਤਸਵੀਰ ਹੈ ਔਰ ਬਹੁਤ ਜਲਦ ਪੂਰੇ ਦੇਸ਼ ਦੇ ਵਿੱਚ ਇਹ ਕਿੱਲਤ ਜਿਹੜੀ ਆਵੇਗੀ, ਕਿਉਂਕਿ ਤਿੰਨ ਦਿਨਾਂ ਦੀ ਹੜਤਾਲ ਦੀ ਕਾਲ ਹੈ ਟਰੱਕ ਡਰਾਈਵਰਾਂ ਦੇ ਵੱਲੋਂ, ਜਿਹੜਾ ਨਵਾਂ ਅ, ਬਿੱਲ ਲੈ ਕੇ ਆਂਦਾ ਜਾ ਰਿਹਾ। ਤਾਂ ਆਹ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ। ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਵੀ ਜ਼ਰੂਰ ਦੱਸਿਓ। ਔਰ ਬਹੁਤ ਵੱਡੀ ਦਿੱਕਤ ਦੇ ਵਿੱਚ ਲੋਕ, ਆਮ ਲੋਕ ਇੱਕ ਵਾਰ ਫਿਰ ਤੋਂ ਕਤਾਰਾਂ ਦੇ ਵਿੱਚ ਲੱਗੇ ਜਿਹੜੇ ਦੇਖੋ ਤੁਸੀਂ ਨਜ਼ਰ ਆ ਰਹੇ ਨੇ। ਔਰ ਵੱਡੀ ਪਰੇਸ਼ਾਨੀ ਲੋਕਾਂ ਨੂੰ, ਲੋਕਾਂ ਦੇ ਵਿੱਚ ਗੁੱਸਾ ਵੀ ਹੈ ਕਿ ਕਿਉਂ ਸਾਨੂੰ ਇਦਾਂ ਪਰੇਸ਼ਾਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਲੋਕਾਂ ਦੀ ਸਮੱਸਿਆ ਹੋਵੇਗੀ, ਲੋਕ ਦਿੱਕਤ ਦੇ ਵਿੱਚ ਹੋਣਗੇ। ਰੋਜ਼ਮਰਾ ਦੀ ਜਿਹੜੀ ਜ਼ਿੰਦਗੀ ਦੀ ਰਫ਼ਤਾਰ ਮੱਧਮ ਕਰ ਦਿੱਤੀ ਪੈਟਰੋਲ ਡੀਜ਼ਲ ਦੀ ਜਿਹੜੀ ਕਿੱਲਤ ਨੇ, ਔਰ ਕਈ ਥਾਵਾਂ ਦੇ ਉੱਤੇ ਪੈਟਰੋਲ ਪੰਪਾਂ ਵਾਲੇ ਹੱਥ ਖੜੇ ਕਰ ਗਏ ਨੇ। ਤਾਂ ਤੁਸੀਂ ਇਹ ਦੇਖ ਲਓ ਤਸਵੀਰਾਂ, ਲੋਕ ਸਿਫਾਰਸ਼ਾਂ ਪਾ ਪਾ ਕੇ ਜਿਹੜਾ ਪੈਟਰੋਲ ਪਵਾਉਂਦੇ ਜਿਹੜੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ, ਗੁਰਦਾਸਪੁਰ ਦੀ ਤਸਵੀਰ ਹੈ ਇਹ, ਔਰ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ, ਈਵਨ ਕਿ ਪਿੰਡਾਂ ਦੇ ਵਿੱਚ ਵੀ ਇਹੀ ਹਾਲ ਜਿਹੜਾ ਹੁਣ।